ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾਂ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲਓ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲਓ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫੇਰ ਤੇਜ਼ੀ ਦੱਸੋ ਕਾਹਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮਕਾਉਣੀ ਆ, ਹਾਈਵੇ ਤੇ ਗੱਡੀ ਸੱਠ ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਾਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਡਰਿੰਕ ਕਦੇ ਪੈਲਸ ਚ ਨਹੀਂ ਕਰਨਾ, ਦਸ ਕੁ ਹਜ਼ਾਰ ਪਊ ਫਾਈਨ ਭਰਨਾ। ਗਰਲ ਸਕੂਲਾਂ ਅੱਗੇ ਨਹੀਂ ਖੜਨਾ, ਧੀਆਂ ਭੈਣਾਂ ਦੀਆਂ ਬਾਹਾਂ ਨਹੀਂ ਫੜਨਾ। ਬੁਲਟ ਬਾਜ਼ਾਰਾਂ ਵਿੱਚ ਨਾ ਭਜਾਓ ਜੀ, ਰੋਡਾਂ ਤੇ ਪਟਾਕੇ ਤੁਸੀਂ ਨਾ ਪਵਾਓ ਜੀ। ਇੰਚਾਰਜ ਕਹਿ ਰਿਹਾ ਪਟਾਕੇ ਤੁਹਾਡੇ ਮੈਂ ਪਵਾਉਂਗਾ, ਲਾਇਸੈਂਸ ਤੁਹਾਡੇ ਕੈਂਸਲ ਕਰਾਉਂਗਾ। ਮੋਗੇ ਦਾ ਸਿਪਾਹੀ ਗੀਤ ਗਾਈ ਜਾਂਦਾ ਏ, ਗੀਤਾਂ ਰਾਹੀਂ ਰੂਲ ਸਮਝਾਈ ਜਾਂਦਾ ਏ। ਮੋਗੇ ਦਾ ਸਿਪਾਹੀ ਗੀਤ ਗਾਈ ਜਾਂਦਾ ਏ, ਗੀਤਾਂ ਰਾਹੀਂ ਰੂਲ ਸਮਝਾਈ ਜਾਂਦਾ ਏ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਟ੍ਰੈਫਿਕ ਦੇ ਰੂਲ ਦਿਲਾਂ ਵਿੱਚ ਭਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ।
ਮੋਗਾ ਪੁਲਿਸ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਇਸ ਵਾਰ ਇੱਕ ਵਾਰ ਫੇਰ ਮੋਗਾ ਪੁਲਿਸ ਸੁਰਖੀਆਂ ਦੇ ਵਿੱਚ ਆਈ ਹੈ। ਇੱਥੇ ਇੱਕ ਨੌਜਵਾਨ ਵੱਲੋਂ ਜਿਹੜੀ ਹੈ ਸਿੱਧੂ ਮੂਸੇਵਾਲੇ ਦਾ ਅਤੇ ਚਾਈਨਾ ਡੋਰ ਦੇ ਉੱਪਰ ਇੱਕ ਗਾਣਾ ਗਾਇਆ ਗਿਆ, ਉਸ ਤੋਂ ਬਾਅਦ ਉਸ ਦੀ ਵੀਡੀਓ ਵਾਇਰਲ ਹੁੰਦੀ ਹੈ। ਗੱਲਬਾਤ ਕਰਦੇ ਹਾਂ ਉਸ ਪੁਲਿਸ ਕਾਂਸਟੇਬਲ ਨਾਲ ਕਿ ਉਸ ਦਾ ਕੀ ਕਹਿਣਾ ਹੈ, ਉਸ ਵੱਲੋਂ ਇਹ ਕਿਸ ਤਰ੍ਹਾਂ ਸ਼ੁਰੂ ਕੀਤਾ ਗਿਆ। ਵੀਰ ਜੀ, ਪਹਿਲਾਂ ਤਾਂ jagbani ਤੋਂ ਤੁਹਾਡਾ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ ਜੀ jagbani ਦਾ, ਜਿਹੜੇ ਮੇਰੀ ਇੱਥੇ ਇੰਟਰਵਿਊ ਲੈਣ ਆਏ ਜੀ, ਬਹੁਤ ਬਹੁਤ ਧੰਨਵਾਦ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ, ਤੁਸੀਂ ਕਦੋਂ ਤੋਂ ਇਹ ਗਾਣਾ ਸ਼ੁਰੂ ਕੀਤਾ?
ਸਰ, ਮੈਂ ਨਾ ਹੋ ਗਏ ਮੈਨੂੰ ਸੱਤ ਅੱਠ ਸਾਲ ਇੱਥੇ ਟ੍ਰੈਫਿਕ ਦੇ ਵਿੱਚ ਵਿਚਰਦੇ ਨੂੰ, ਹਰ ਰੋਜ਼ ਪਬਲਿਕ ਦੇ ਨਾਲ ਵਿਚਰੀਦਾ ਜੀ। ਸੋ ਪਬਲਿਕ ਦੀਆਂ ਗਲਤੀਆਂ ਨੂੰ ਦੇਖਦੇ ਹੋਏ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਮੇਰੀ ਮਾਨਸਿਕਤਾ ਨੇ ਇੱਕ ਦਿਨ ਸੋਚਿਆ ਵੀ ਕਿਉਂ ਨਾ ਆਪਾਂ ਪਬਲਿਕ ਨੂੰ ਆਪਾਂ ਕੁਛ ਗਾ ਕੇ ਜਾਂ ਇਸ ਤਰ੍ਹਾਂ ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ, ਜਿਸ ਦੇ ਨਾਲ ਉਹ ਜਾਗਰੂਕ ਵੀ ਹੋ ਸਕਣ, ਸੋ ਅਤੇ ਨਾਲੇ ਉਹਨਾਂ ਦਾ ਮਨੋਰੰਜਨ ਵੀ ਹੋ ਸਕੇ ਜੀ। ਸੋ ਜਿਹੜੇ ਸਿੱਧੂ ਮੂਸੇਵਾਲ ਜੀ ਸੀ, ਇਹ ਲੋਕਾਂ ਬੱਚਿਆਂ ਦੇ ਵਿੱਚ ਜਿਹੜੀ ਯੂਥ ਜਨਰੇਸ਼ਨ ਆ ਬਹੁਤ ਬਹੁਤ ਜ਼ਿਆਦਾ ਪ੍ਰਚਲਿਤ ਸੀਗੇ। ਸੋ ਉਸ ਦਾ ਇਸ ਗੀਤ ਦੇ ਨੂੰ ਗੀਤ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਮੈਂ ਟ੍ਰੈਫਿਕ ਰੂਲਾਂ 'ਤੇ ਇੱਕ ਗੀਤ ਲਿਖਿਆ ਸੀਗਾ ਜੀ, ਉਹ ਮੈਂ ਆਪ ਜੀ ਦੇ ਪ- ਪੇਸ਼ ਕਰ ਦਿੱਤਾ ਜੀ। ਉਸ ਦਾ ਬਹੁਤ ਲੋਕਾਂ ਵੱਲੋਂ ਮਾਣ ਸਤਿਕਾਰ ਆ ਰਿਹਾ ਆ ਰਿਹਾ ਜੀ ਉਸ ਦਾ।
ਤੇ ਕੀ ਰੂਟੀਨ ਕੀ ਹੈ, ਕਿਸ ਤਰ੍ਹਾਂ ਮੈਨੇਜ ਕਰਦੇ ਹੋ? ਡਿਊਟੀ ਵੀ ਕਰ ਰਹੇ ਹੋ, ਗਾਣੇ ਵੀ ਕਰ ਰਹੇ ਹੋ, ਕਿਸ ਤਰ੍ਹਾਂ ਸਾਰਾ ਮੈਨੇਜ ਕਿਸ ਤਰ੍ਹਾਂ ਕਰਦੇ ਹੋ ਸਾਰਾ?
ਸਰ ਦੇਖੋ ਜੀ, ਮੈਂ ਇੱਥੇ ਜਿਪਸੀ ਦੇ ਉੱਪਰ ਡਰਾਈਵਰ ਹਾਂ ਜੀ। ਸੋ ਜਿਪਸੀ ਦੇ ਵਿੱਚ ਮਾਈਕ ਵੀ ਲੱਗਾ ਹੋਇਆ ਜੀ। ਸੋ ਇਸ ਤਰ੍ਹਾਂ ਬਸ ਤੁਰੇ ਜਾਂਦੇ, ਜਿੱਥੇ ਜਿਸ ਜਿਸੇ ਵੀ ਕਿਸੇ ਵੀ ਖਾਸ ਸੱਜਣ ਮਿੱਤਰ ਨੇ ਕਿਸੇ ਨੇ ਵੀ ਆਪਾਂ ਨੂੰ ਕਹਿ ਦਿੱਤਾ ਜਾਂ ਜਨਤਕ ਥਾਵਾਂ ਜੀ, ਉੱਥੇ ਫਿਰ ਜਾ ਕੇ ਉਹਨਾਂ ਨੂੰ ਗਾ ਕੇ ਆਪਾਂ ਉਹਨਾਂ ਨੂੰ ਜਾਗਰੂਕ ਕਰੀਦਾ ਜੀ।
ਹੋਰ ਕੀ ਕੀ ਕਿਹੜੇ ਕਿਹੜੇ ਗਾਣੇ ਤੁਹਾਡੇ ਵੱਲੋਂ ਗਾਏ ਗਏ ਆ, ਕਿਸ ਤਰ੍ਹਾਂ ਜਾਗਰੂਕ ਕਰਦੇ ਹੋ ਲੋਕਾਂ ਨੂੰ?
ਸਰ ਸਭ ਤੋਂ ਪਹਿਲਾਂ ਇੱਕ ਨਾ ਸਤਿੰਦਰ ਸਰਤਾਜ ਦਾ ਗੀਤ ਸੀਗਾ ਜੀ ਮੋਬਾਈਲ 'ਤੇ WhatsApp ਦਾ ਜੀ, ਉਹ ਮੈਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਵੈਸੇ ਪੱਤਰਕਾਰਾਂ ਦੇ ਨਾਲ ਸ਼ੇਅਰ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਜਿਹੜਾ ਆਪਣਾ ਇਹ ਟ੍ਰੈਫਿਕ ਰੂਲਾਂ ਦਾ Song ਸੀਗਾ ਜੀ, ਇਸ ਨੂੰ ਵੀ ਵਾਇਰਲ ਕੀਤਾ ਗਿਆ ਜੀ ਇੱਥੇ ਡਿਊਟੀ ਦੌਰਾਨ। ਫਿਰ ਇੱਕ ਚਾਈਨਾ ਡੋਰ ਦਾ ਜੀ, ਉਹ ਵੀ ਵਾਇਰਲ ਕੀਤਾ ਗਿਆ ਜੀ। ਬਹੁਤ ਲੋਕਾਂ ਵੱਲੋਂ ਮਾਣ ਸਤਿਕਾਰ ਆ ਰਿਹਾ ਜੀ।
ਹੋਰ ਕੀ ਕਹਿਣਾ ਚਾਹੋਗੇ, ਯੂਥ ਕਿਸ ਤਰ੍ਹਾਂ ਜਿਹੜਾ ਜਾਗਰੂਕ ਹੁੰਦਾ ਹੈ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਤੁਸੀਂ ਜਾਗਰੂਕ ਕਰ ਰਹੇ ਹੋ ਕਿ ਲੋਕੀ ਉਸ ਦੇ ਸੁਣਦੇ ਹੈ ਜਾਂ ਜਾਗਰੂਕ ਹੁੰਦੇ ਉਸ ਨੂੰ ਸੁਣ ਕੇ?
ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਹੜੇ ਨਵਾਂ ਯੂਥ ਆ ਜੀ, ਇਹਨਾਂ ਦਾ ਨਾਲੇ ਤਾਂ ਮਨੋਰੰਜਨ ਹੋ ਜਾਂਦਾ ਜੀ, ਨਾਲੇ ਇਸ ਤਰ੍ਹਾਂ ਜਿਹੜੇ ਰੂਲ ਆ, ਕਈ ਬੱਚਿਆਂ ਨੂੰ ਜਿਹੜੇ ਸਕੂਲਾਂ ਦੇ ਵਿੱਚੋਂ ਪਲੱਸ ਟੂ ਕਰਕੇ ਆਪਣਾ ਇੱਥੇ ਰੋਡਾਂ ਦੇ ਵਿੱਚ ਆਉਂਦੇ ਆ, ਵਿਚਰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਜੀ। ਫਿਰ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਸੌਂਗਾਂ ਦੇ ਉੱਪਰ ਧਿਆਨ ਹੁੰਦਾ ਜੀ ਅਤੇ ਜਿਹੜਾ ਨਵਾਂ ਯੂਥ ਆ ਜੀ, ਫਿਰ ਇਸ ਕਰਕੇ ਉਹਨਾਂ ਨੂੰ ਇਸ Song ਰਾਹੀਂ ਇਹ ਸਾਰੇ ਟ੍ਰੈਫਿਕ ਰੂਲ ਸਮਝਾਏ ਜਾਂਦੇ ਜੀ, ਸੋ ਸੋ ਸਮਝਣਗੇ ਜੀ ਲੋਕ।
ਤੁਹਾਡੇ ਟ੍ਰੈਫਿਕ ਇੰਚਾਰਜ ਆ ਜਿਹੜੇ ਤੁਹਾਨੂੰ ਸਾਥ ਦਿੰਦੇ ਆ ਪੂਰਾ, ਤੇ ਤੁਸੀਂ ਦੇਖਣ ਦੇ ਵਿੱਚ ਇੱਕ ਇਹ ਆਇਆ ਕਿ ਤੁਸੀਂ ਆਪਣੀ ਤਨਖਾਹ ਦੇ ਵਿੱਚੋਂ ਜਿਹੜੀ ਹੈ ਬੱਚਿਆਂ ਨੂੰ ਜਿਹੜੇ ਕੱਪੜੇ ਵੀ ਲੈ ਕੇ ਦਿੱਤੇ ਆ।
ਜੀ ਬਿਲਕੁਲ ਜੀ, ਬਿਲਕੁਲ। ਟ੍ਰੈਫਿਕ ਇੰਚਾਰਜ ਸਾਹਿਬ ਜੀ ਦਾ ਬਹੁਤ ਸਾਥ ਆ ਜੀ, ਮੈਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਅਤੇ ਮੈਂ ਇੱਥੋਂ ਤੱਕ ਪੁੱਜਾ ਜੀ। ਮਾਣਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਹੈ ਜੀ। ਸੋ ਇਹਨਾਂ ਦੇ ਪ੍ਰੇਰਿਤ ਹੋਣ 'ਤੇ ਹੀ ਮੈਂ ਇੱਥੋਂ ਤੱਕ ਪਹੁੰਚਿਆ ਜੀ। ਸੋ ਜਿਹੜਾ ਮੈਨੂੰ ਮਾਣ ਸਤਿਕਾਰ ਮਿਲ ਰਿਹਾ ਜੀ, ਜਿਹੜੇ ਉਹ ਛੋਟੇ ਬੱਚਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਜਿਹੜੇ ਉਹਨਾਂ ਨੂੰ ਕੱਪੜੇ ਖਰੀਦ ਕੇ ਦਿੱਤੇ, ਉਹ ਆਮ ਹੀ ਜਦੋਂ ਮੈਂ ਗੱਡੀ ਦੇ ਵਿੱਚ ਇੱਥੇ ਚੱਲਦਾ ਵਾਂ ਜਾਂ ਟ੍ਰੈਫਿਕ ਦੇ ਵਿੱਚ ਡਿਊਟੀ ਕਰਦਾ, ਉਹ ਬੱਚੇ ਮੈਨੂੰ ਬਹੁਤ ਖੁਸ਼ ਹੋ ਕੇ ਮਿਲਦੇ ਜੀ। ਉਹਨਾਂ ਦੇ ਨਾਲ ਮੇਰਾ ਇੱਕ ਡੇਢ ਮਹੀਨਾ ਦੋ ਮਹੀਨੇ ਵਾਅਦਾ ਸੀਗਾ ਜੀ, ਤੁਹਾਨੂੰ ਕੱਪੜੇ ਲੈ ਕੇ ਦਿੱਤੇ ਜਾਣਗੇ। ਸੋ ਮੈਂ ਉਹ ਆਪਣਾ ਉਹਨਾਂ ਦੇ ਨਾਲ ਉਹ ਵਾਅਦਾ ਪੂਰਾ ਕੀਤਾ।
ਇਹ ਸੀ ਹੀ ਕਾਂਸਟੇਬਲ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਫਸਰਾਂ ਦੇ ਨਾਲ ਹੀ ਉਹਨਾਂ ਵੱਲੋਂ ਇਹ ਕੰਮ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਹੈ ਅਤੇ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਉਹ ਸ਼ਲਾਘਾਯੋਗ ਹੈ ਅਤੇ ਮੋਗਾ ਪੁਲਿਸ ਵੱਲੋਂ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।